ਕਿਸਾਨ ਭਰਾਵੋ, ਪਿਆਰਾ ਸਿੰਘ ਪਿੰਡ ਗੰਢੂਆਂ ਭਾਈ ਮੁਗਲੂ ਸਿੰਘ ਵਾਲਾ ਦੇ ਵਿੱਚ ਜਿਹੜਾ ਕੱਲ੍ਹ ਪਰਸੋਂ ਤੂਫਾਨ ਆਇਆ ਸੀ ਭਰਾਵੋ, ਆਹ ਸ਼ੈੱਡ ਸਾਰਾ ਵਿਚਾਰੇ ਦਾ ਢਹਿ ਢੇਰੀ ਕਰਤਾ। ਬਹੁਤ ਵੱਡਾ ਨੁਕਸਾਨ ਪਿਆਰਾ ਸਿੰਘ ਦਾ ਹੋਇਆ ਹੈਗਾ। ਜਿਹੜੀਆਂ ਮੁਰਗੀਆਂ ਦੀਆਂ ਵਿੱਚ ਬਲੈਲਰ ਪਾਏ ਹੋਏ ਤੇ ਬਚੇ, ਉਹ ਵੀ ਸਾਰੇ ਭਰਾਵੋ ਢਹਿ ਢੇਰੀ ਹੋ ਚੁੱਕੇ ਨੇ, ਸਾਰੇ ਮਰ ਚੁੱਕੇ ਨੇ। ਬਹੁਤ ਵੱਡਾ ਨੁਕਸਾਨ ਇਸ ਕਿਸਾਨ ਭਰਾ ਦਾ ਹੋਇਆ ਹੈਗਾ। ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਕੁਛ ਨਾ ਕੁਛ ਭਰਾਵੋ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ ਪਿਆਰਾ ਸਿੰਘ ਨੂੰ, ਕਿਉਂਕਿ ਬਹੁਤ ਵੱਡਾ ਉਹਦਾ ਭਾਉ ਨੁਕਸਾਨ ਹੋਇਆ ਹੈਗਾ। ਆਹ ਤੁਹਾਨੂੰ ਸਾਰਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਜ਼ਿਆਦਾ ਝੱਖੜ ਝੇੜਾ ਆਉਣ ਕਾਰਨ ਇਹ ਸਾਰਾ ਵਿਚਾਰੇ ਦਾ ਸ਼ੈੱਡ ਆ ਜਿਹੜਾ ਢਹਿ ਢੇਰੀ ਹੋ ਚੁੱਕਿਆ। ਇਹਦੇ ਉੱਤੇ ਡਬਲ ਪੋਸਟਰ ਬਣਿਆ ਹੋਇਆ ਸੀ ਭਰਾਵੋ, ਡਬਲ ਸੱਤ ਬਣੀ ਹੋਈ ਸੀ, ਡਬਲ ਸੱਤ ਉੱਪਰਲੀ ਸੱਤ ਸਾਰੀ ਥੱਲੇ ਚਖੇੜੇ ਨੇ ਸਿੱਟ ਦਿੱਤੀ ਭਰਾਵੋ, ਜਿਹਦੇ ਨਾਲ ਬਹੁਤ ਸਾਰੇ ਮੁਰਗੇ ਤੇ ਜਿਹੜੇ ਬਰੈਲਰ ਉਹ ਮਰ ਚੁੱਕੇ ਨੇ। ਆਹ ਦੇਖੋ, ਸਾਰਾ ਵਿਚਾਰੇ ਦਾ ਬਹੁਤ ਢਹਿ ਢੇਰੀ ਹੋ ਚੁੱਕਿਆ। ਅੱਜ ਕਿਸਾਨ ਵਿਚਾਰਾ ਦਾ ਦਿਲ ਨੂੰ ਬਹੁਤ ਵੱਡੀ ਸੱਟ ਵੱਜੀ ਆ ਭਰਾਵੋ, ਜਿਹੜੀ ਐਡਾ ਵੱਡਾ ਨੁਕਸਾਨ ਪਿਆਰਾ ਸਿੰਘ ਦੇ ਖੇਤ ਦੇ ਵਿੱਚ ਪਿੰਡ ਗੰਢੂਆਂ ਭਾਈ ਮੁਗਲੂ ਸਿੰਘ ਵਾਲਾ ਦੇ ਵਿੱਚ। ਬੇਨਤੀ ਕਰਦੇ ਹਾਂ ਭਰਾਵਾਂ ਨੂੰ ਵੀ ਇਸ ਪਰਿਵਾਰ ਦੀ ਯਾਰ ਜ਼ਰੂਰ ਮਾਲੀ ਮਦਦ ਕਰੇ। ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਵੀ ਇਸ ਕਿਸਾਨ ਨੂੰ, ਜਿਹੜਾ ਵਿਚਾਰਾ ਆਪਦੇ ਬੱਚਿਆਂ ਨੂੰ ਰੁਜ਼ਗਾਰ ਦਵਾਇਆ ਤੀ ਸ਼ੈੱਡ ਪਾ ਕੇ, ਮੁਰਗੀ ਫਾਰਮ ਪਾ ਕੇ, ਪਰ ਕੁਦਰਤ ਨੇ ਵੱਡਾ ਕਹਿਰ ਉਸ ਉੱਤੇ ਭਰਾਵੋ ਸੁੱਟਿਆ ਹੈਗਾ, ਤਾਂ ਕਿ ਉਹਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਚੁੱਕਿਆ। ਜਿਹੜੀ ਉੱਪਰਲੀ ਮੰਜ਼ਿਲ 'ਤੇ ਆਪਣੇ ਜਾਨਵਰ ਪਾਏ ਹੋਏ ਤੇ ਬੱਚੇ, ਉਹ ਸਾਰੇ ਭਰਾਵੋ ਮਰ ਚੁੱਕੇ ਨੇ। ਬਹੁਤ ਜ਼ਿਆਦਾ ਇਸ ਕਿਸਾਨ ਦਾ ਵਿਚਾਰੇ ਦਾ ਨੁਕਸਾਨ ਹੋਇਆ ਹੈਗਾ। ਆ ਜਿਹੜੇ ਮੁਰਗੇ ਮਰੇ ਨੇ ਭਰਾਵੋ, ਆਹ ਤੁਹਾਡੇ ਸਾਹਮਣੇ ਪਏ ਨੇ। ਆਹ ਦੇਖੋ, ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਭਰਾ ਦਾ, ਸਾਰੇ ਦੱਬੇ ਪਏ ਨੇ ਮਿੱਟੀ ਦੇ ਵਿੱਚ।
ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਇਹਦੀ ਸਾਰੀ ਭਰਪਾਈ ਹੈ ਜਿਹੜੀ ਪੰਜਾਬ ਸਰਕਾਰ ਕਰੇ, ਤਾਂ ਕਿ ਪਰਿਵਾਰ ਨੂੰ ਥੋੜਾ ਬਹੁਤਾ ਰਾਹਤ ਮਿਲ ਸਕੇ।
ਫੋਟੋ ਕਰ ਲੈਣਾ।
ਫੋਟੋ ਕਰ ਲੈ ਉਹ ਵੀ ਲਿਖਾਂ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਦੇ ਆਗੂ ਪਹੁੰਚੇ ਨੇ, ਗੰਢੂਆ ਇਕਾਈ ਦੇ, ਹੋਰ ਵੀ ਸਾਡੇ ਪਿੰਡ ਚੋਂ ਪੰਚਾਇਤ ਪੰਚਾਇਤ ਮੈਂਬਰ, ਚੇਅਰਮੈਨ ਸਾਹਿਬ ਸਾਰੇ ਇਸ ਮਸਲੇ ਨੂੰ ਦੇਖਣ ਵਾਸਤੇ ਪਹੁੰਚੇ ਨੇ, ਕਿਉਂਕਿ ਬਹੁਤ ਵੱਡਾ ਨੁਕਸਾਨ ਇਸ ਕਿਸਾਨ ਦਾ ਹੋਇਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਮੁਰਗੇ ਦੇ ਵੀ ਪੈਸੇ ਦੇਵਾਂਗੇ, ਮੁਰਗੀ ਦੇ ਵੀ ਪੈਸੇ ਦੇਵਾਂਗੇ। ਭਰਾਵੋ, ਇਸ ਕਿਸਾਨ ਦੀ ਬਾਂਹ ਫੜੀ ਜਾਵੇ ਤਾਂ ਕਿ ਇਹ ਆਪਦੇ ਬੱਚਿਆਂ ਨੂੰ ਦੁਬਾਰਾ ਰੁਜ਼ਗਾਰ ਦਵਾ ਸਕੇ। ਇਹ ਵੱਡੀ ਮੰਗ ਕਰਦੇ ਹਾਂ ਅਸੀਂ ਵੀ ਸਾਰੇ ਇਕੱਠੇ ਹੋ ਕੇ ਮਾਲੀ ਮਦਦ ਵੀ ਕਰੋ ਇਹਦੀ ਭਰਾਵੋ। ਕੋਈ ਬਾਹਰ ਐਨ ਆਰ ਆਈ ਵੀਰ ਗਏ ਹੋਏ ਨੇ, ਕੋਈ ਵੀ ਇਹਦੀ ਥੋੜ੍ਹੀ ਥੋੜ੍ਹੀ ਕਰਕੇ ਜ਼ਰੂਰ ਮਦਦ ਕਰੋ ਤਾਂ ਕਿ ਉਹ ਦੁਬਾਰਾ ਤੋਂ ਆਪਦਾ ਫਾਰਮ ਬਣਾ ਕੇ ਆਪਦੇ ਬੱਚਿਆਂ ਨੂੰ ਦੁਬਾਰਾ ਰੁਜ਼ਗਾਰ 'ਤੇ ਲਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।